ਤੇ ਮੈਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਵੀ ਸਿਰ ਤੇ ਦਸਤਾਰ ਕਿਉਂ ਬੰਨੀ ਫਿਰਦਾ ਹੈ, ਜੇ ਉਹ ਸਿੱਖੀ ਨੂੰ ਮੰਨਦਾ ਹੀ ਨਹੀਂ। ਭਾਵੇਂ ਉਹ ਕੀ ਉਹਦਾ ਨਾਮ, ਮੈਨੂੰ ਕੀ ਕਹਿ ਰਹੇ ਸੀ, ਕਿਹਦਾ ਤੁਸੀਂ ਨਾਂ ਲੈ ਰਹੇ ਸੀ?
ਅਮਰਿੰਦਰ ਸਿੰਘ ਰਾਜਾ।
ਹਾਂਜੀ, ਉਹ ਫਿਰ ਵੜਿੰਗੀ ਹੈ। ਹਾਂਜੀ, ਉਹ ਸਿੰਘ ਨਹੀਂ ਹੈਗਾ। ਜੇ ਸਾਡਾ ਇਸ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ ਹੈ, ਜਿਹੜਾ ਬੰਦਾ ਸਿਰ ਤੇ ਦਸਤਾਰ ਸਜਾ ਕੇ ਜਾਤ ਪਾਤ ਦੀ ਗੱਲ ਕਰੇ। ਦੂਜੀ ਗੱਲ ਹੈ, ਸਰਦਾਰ ਬੂਟਾ ਸਿੰਘ ਦੇਸ਼ ਦੇ ਮਿਨਿਸਟਰ ਹੈ, ਬਹੁਤ ਸਾਰੀਆਂ ਪੋਸਟਾਂ ਤੇ ਉਹਨੇ ਕੰਮ ਕੀਤਾ, ਵਿਦਵਾਨ ਆਦਮੀ ਸੀ। ਮੇਰਾ ਉਹਦੇ ਨਾਲ ਜਾਤੀ ਵਿਰੋਧ ਹੋ ਸਕਦਾ, ਪਾਰਟੀ ਦਾ ਵਿਰੋਧ ਹੋ ਸਕਦਾ, ਲੇਕਿਨ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ। ਜਿਹੜਾ ਪੰਜਾਬ 'ਚ ਐਸੀ ਗੱਲ ਔਰ ਖਾਸ ਕਰਕੇ ਸਿੱਖ ਦੀ ਦਿੱਖ ਦਿਖਾ ਕੇ, ਮੈਂ ਉਹ ਨਹੀਂ ਕਹਿੰਦਾ ਕਿ ਉਹ ਸਿੱਖ ਹੈਗੇ ਆ, ਮੈਂ ਤਾਂ ਕਹਿੰਦਾ ਉਹਨਾਂ ਨੇ ਸਿੱਖ ਜਿਹੜੀ ਦਿੱਖ ਜਿਹੜੀ ਆ ਉਹ ਸਿੱਖਾਂ ਵਾਲੀ ਬਣਾਈ ਹੋਈ ਹੈ, ਉਹਨੂੰ ਇਹੋ ਜਿਹੀ ਗੱਲ ਨਹੀਂ ਸੀ ਕਰਨੀ ਚਾਹੀਦੀ।